ਰਾਜਨੀਤੀ ਦੀ ਆਪਾਂ ਗੱਲ ਕਰ ਰਹੇ ਹਾਂ, ਰਾਜਨੀਤੀ ਜੇ ਐਂ ਮਿੰਟਾਂ ਸਕਿੰਟਾਂ ਚੜ੍ਹਾ ਵੀ ਦਿੰਦੀ ਹੈ ਨਾ ਤੇ ਕਈਆਂ ਨੂੰ ਥੱਲੇ ਵੀ ਲਾਹ ਦਿੰਦੀ ਹੈ। ਹਾਲਾਤ ਜਿਹੜੇ ਆ ਉਹ ਕਹਿੰਦੇ ਹੁੰਦੇ ਨਾ ਵੀ ਪਤਾ ਨਹੀਂ ਹੁੰਦਾ ਕੁਦਰਤ ਦਾ ਕਦੋਂ ਕਿੱਧਰ ਨੂੰ ਚੱਲ ਪਏ। ਤੇ ਇੱਕ ਸਿਨਹਾ ਸਾਹਿਬ ਨੇ ਇੱਧਰ ਮਹਿਤਾ ਸਾਹਿਬ ਦੀ ਗੱਲ ਕੀਤੀ ਆਪਾਂ, ਸਿਨਹਾ ਸਾਹਿਬ ਸੀ ਇੱਕ, ਉਹਨਾਂ ਦੇ ਹਾਲਾਤ ਐਸੇ ਹੋਏ ਕਹਿੰਦੇ ਕਟੋਰਾ ਫੜਨਾ ਪੈ ਗਿਆ। ਕੀ ਚੱਕਰ, ਕੀ ਕਹਾਣੀ ਹੈ ਜੀ ਇਹ?
ਦੇਖੋ, ਇੱਕ ਨਾ ਬੜੀ ਖੂਬਸੂਰਤ ਕੋਟੇਸ਼ਨ ਹੈ, ਆਂਦੇ ਹੁੰਦੇ ਆ ਵੀ ਜੇ ਸਮਾਂ ਦੇਖੀਏ ਤੇ ਸਮਾਂ ਦੀਦਾ ਨਹੀਂ ਕਿਤੇ,
ਜੀ। ਹੂੰ।
ਜਿਹੜਾ ਵਕਤ ਹੈ ਨਾ, ਵਕਤ ਦੀਦਾ ਨਹੀਂ ਕਿਤੇ, ਪਰ ਦਿਖਾ ਬਹੁਤ ਕੁਛ ਦਿੰਦਾ।
ਜੀ, ਬਿਲਕੁਲ।
ਵਕਤ ਮਾੜਾ ਜਾਂਦਾ ਤਾਂ ਵਕਤ ਤੋਂ ਇੱਕ ਖੱਖੇ ਦਾ ਫਰਕ ਹੈ, ਵਕਤ ਫਿਰ ਵਕਤ ਬਣ ਜਾਂਦਾ।
ਹੂੰ ਤੇ ਵਕਤ, ਬਿਲਕੁਲ।
ਉਹ ਕਈ ਤੇ ਕਨਫਿਊਜ਼ ਹੋ ਜਾਂਦੇ ਨੇ, ਵਕਤ ਕੀ ਤੇ ਵਕਤ, ਵਕਤ ਬਿਪਤਾ, ਵਕਤ ਸਮਾਂ।
ਜੀ, ਦੋ ਜ ਹੂੰ
ਇਹ ਜਦੋਂ ਸਮੇਂ ਨੇ ਬਹੁਤ ਕੁਝ ਵਿਖਾਉਣਾ ਹੁੰਦਾ ਨਾ ਵਕਤ ਨੇ, ਇਹ ਵਕਤ ਤੋਂ ਵਕਤ ਬਣ ਜਾਂਦਾ ਹੈ ਸਾਹਿਬ।
ਹੂੰ ਬਿਲਕੁਲ।
ਇਹ ਜੋ ਤੁਸੀਂ ਖਬਰ ਕਰ ਰਹੇ ਹੋ ਸਾਹਿਬ, ਇਸ ਬੰਦੇ ਬਾਰੇ ਮੈਂ ਜਦੋਂ ਪੜ੍ਹਿਆ, ਮਤਲਬ ਬੰਗਾਲ ਦੇ ਵਿੱਚ ਪਹਿਲਾਂ ਕਾਂਗਰਸੀ ਸੀ, ਫਿਰ ਜਦੋਂ ਭਾਰਤੀ ਜਨਤਾ ਪਾਰਟੀ ਨੇ ਉੱਥੇ ਜਾ ਕੇ ਆਪਣਾ ਵਿਸਥਾਰ ਕੀਤਾ,
ਹੂੰ ਜੀ। ਹੂੰ
ਇਹ ਸਾਹਿਬ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਜਾਂਦੇ ਆ।
ਹੂੰ
ਤੇ ਕਮਾਲ ਦੀ ਗੱਲ ਇਹ ਆ ਕਿ ਇਹ ਬੇਸਹਾਰਿਆਂ ਦਾ ਸਹਾਰਾ ਸੀਗੇ, ਨੇਤਾਗਿਰੀ ਕਰਦੇ ਸਨ, ਪਰ ਜੇ ਕੋਈ ਬਿਮਾਰ ਸ਼ੁਮਾਰ ਹੈ ਉਹਨੂੰ ਹਸਪਤਾਲ ਲੈ ਗਏ, ਉਹਨੂੰ ਹਸਪਤਾਲ ਦਾਖਲ ਕਰਵਾ ਦਿੱਤਾ, ਉਹਦਾ ਖਰਚਾ ਭਰ ਦਿੱਤਾ।
ਹੂੰ ਜੀ। ਹੂੰ
ਮਤਲਬ ਕਿ ਦਿਆਨਤਦਾਰੀ ਦੇਖੋ ਯਾਰ, ਮੈਂ ਹਮੇਸ਼ਾ ਕਹਿੰਦਾ ਕਿ ਸਾਰੀਆਂ ਪਾਰਟੀਆਂ ਜਿਹੜੀਆਂ ਹੁੰਦੀਆਂ ਉਹ ਮਾੜੇ ਬੰਦਿਆਂ ਨਾਲ ਨਹੀਂ ਭਰੀਆਂ ਹੁੰਦੀਆਂ,
ਹੂੰ ਖਾਸ ਕਰਕੇ ਇਲਾਜ ਦੇ ਮਾਮਲੇ 'ਚ। ਹੂੰ ਹੂੰ
ਪਾਰਟੀਆਂ ਚੰਗੀਆਂ ਹੁੰਦੀਆਂ ਕਿਉਂਕਿ ਉਹਨਾਂ 'ਚ ਕੁਝ ਚੰਗੇ ਬੰਦੇ ਵੀ ਹੁੰਦੇ ਆ।
ਚੰਗੇ ਲੋਕ ਵੀ ਹੁੰਦੇ।
ਹਾਂ, ਪਾਰਟੀਆਂ 'ਚ ਕੁਝ ਮਾੜੇ ਹੁੰਦੇ ਆ। ਅਫਸੋਸ ਦੀ ਗੱਲ ਕਿ ਅੱਜ ਕੱਲ੍ਹ ਜ਼ਿਆਦਾਤਰ ਜਿਹੜੇ ਆ ਬਹੁ ਗਿਣਤੀ 'ਚ ਕਹਿ ਲਓ, ਬਹੁ ਗਿਣਤੀ ਘੱਟ ਗਿਣਤੀ ਦਾ ਮਸਲਾ ਹੋ ਗਿਆ।
ਹੂੰ ਬਸ ਮਾੜੇ ਵਾਲੇ ਜ਼ੋਰ ਚਲਾ ਜਾਂਦੇ ਜੀ। ਜੀ। ਹੂੰ
ਤੇ ਫਿਰ ਰੰਗ ਦੇਖੋ ਕੁਦਰਤ ਦੇ ਕਿ ਬਈ ਜਿਸ ਬੰਦੇ ਨੇ ਭਲਾਈ ਦੇ ਨੇ ਕੰਮ ਕੀਤੇ, ਉਹਦੀ ਇੱਕ ਵੀਡੀਓ ਵਾਇਰਲ ਹੁੰਦੀ ਆ ਕਿ ਉਹ ਸ਼ਮਸ਼ਾਨ ਘਾਟ ਇੱਕ ਜਿੱਥੇ ਆਵਾਜਾਈ ਕਾਫੀ ਰਹਿੰਦੀ ਆ, ਉਹ ਉਹਦੇ ਬਾਹਰ ਬੈਠਾ ਭੀਖ ਮੰਗਣ ਡਿਆ।
ਜੀ। ਹੂੰ ਹੂੰ ਜੀ।
ਉਹਦੀ ਆਪਦੀ ਤੇ ਸ਼ਾਦੀ ਨਹੀਂ ਹੋਈ, ਪਰਿਵਾਰ ਨਹੀਂ ਹੋਏਗਾ, ਤੇ ਬਿਮਾਰ ਜਦੋਂ ਹੋਇਆ ਤੇ ਭਾਈ ਉਹਦੀ ਇਮਦਾਦ ਕਰਨ ਵਾਲਾ ਕੋਈ ਨਹੀਂ ਆਇਆ।
ਹੂੰ ਹੂੰ
ਠੀਕ ਹੈ ਨਾ ਜੀ। ਇੱਕ ਵਾਰੀ ਨਾ ਬੜਾ ਹੀ ਮੀਂਹ ਪਵੇ ਤੇ ਮੈਨੂੰ ਨਾ ਛੱਤ ਨਾ ਕਿਤੋਂ ਲੱਭੇ ਸਿਰ ਲੁਕਾਉਣ ਲਈ,
ਜੀ।
ਤੇ ਮਨ ਬੜਾ ਦੁਖੀ ਸੀ ਆਪਣੀ ਨਿੱਜੀ ਜ਼ਿੰਦਗੀ ਤੋਂ। ਤੇ ਮੈਂ ਕਿਹਾ ਕਿ जो बाहों में पनाह देता है ज़माने को, आज छत ना मिली सर छुपाने को।
ਹੂੰ ਓਹੋ।
ਮੇਰੇ ਅੰਦਰੋਂ ਨਿਕਲਿਆ ਯਾਰ ਆਪਾਂ ਤਾਂ ਸਾਰਿਆਂ ਨੂੰ ਆਪਦਾ ਮੰਨਦੇ ਆ, ਤਾਂ ਸਾਲਾ ਸਿਰ ਲੁਕਾਉਣ ਵਾਸਤੇ ਵੀ, ਕਿਉਂਕਿ ਦੁਕਾਨ ਵਾਲਾ ਵੀ ਕਿਤੇ ਬਦਨਾਮ ਬੰਦੇ ਨੂੰ ਨੇੜੇ ਨਹੀਂ ਖੜਨ ਦਿੰਦਾ ਸਾਲਾ।
ਹੂੰ ਜੀ, ਇੱਕ ਮੌਕਾ ਮਾਹੌਲ ਹੁੰਦਾ, ਹਾਲਾਤ ਹੁੰਦੇ ਨੇ।
ਆ ਮੈਂ ਉਹ ਛੱਪਰ ਜਿਹੇ ਦੇ ਥੱਲੇ, ਫਿਰ ਮੈਨੂੰ ਟੀਨ ਜਿਹੇ ਦੀ ਛੱਤ ਇੱਕ ਦਿਖੀ ਤੇ ਮੈਂ ਉਹਦੇ ਥੱਲੇ ਖਲੋ ਗਿਆ।
ਹੂੰ
ਤਾਂ ਗੱਲ ਇਹ ਆ ਕਿ ਉਹ ਜਿਵੇਂ ਆ ਬਾਈ ਦੇ ਮੈਂ ਹਾਲਾਤ ਦੇਖੇ ਤੇ ਮੈਨੂੰ ਤੇ ਆਪ ਦਾ ਚੇਤਾ ਆਇਆ ਉਸ ਹਿਸਾਬ ਨਾਲ ਕਿ ਕਈ ਥਾਵਾਂ ਤੇ ਬੰਦੇ ਨਾਲ ਇਸ ਤਰ੍ਹਾਂ ਦੇ ਹਾਦਸੇ ਵਾਪਰਦੇ ਆ, ਸਭ ਬੰਦੇ ਨੂੰ ਹਿਲਾ ਕੇ ਰੱਖ ਦਿੰਦੇ ਨੇ।
ਜੀ ਜੀ। ਹੂੰ। ਮੈਂ ਖੁਦ ਹੈਰਾਨ ਸੀ ਇਹ ਪੜ੍ਹ ਕੇ ਵੀ ਯਾਰ, ਜਿਹੜਾ ਲੋਕਾਂ ਨੂੰ ਸਹਾਰੇ ਦੇ ਰਿਹਾ ਅੱਜ ਬੇਸਹਾਰਾ ਹੋਇਆ ਬੈਠਾ, ਔਰ ਉਹ ਤਸਵੀਰ ਜਿਹੜੀ ਸਾਹਮਣੇ ਆ ਰਹੀ ਬੜੀ ਤਰਸਯੋਗ ਜੀ।
ਤੇ ਅੱਜ ਬਿਲਕੁਲ ਤਾਂ ਉਹ ਜਿਵੇਂ ਵੀਡੀਓ ਵਾਇਰਲ ਹੋਈ, ਭਾਰਤੀ ਜਨਤਾ ਪਾਰਟੀ ਲਈ ਤੇ ਬਦਨਾਮੀ ਬਣ ਗਈ ਨਾ ਕਿ ਤੁਸੀਂ ਕਹਿੰਦੇ ਹੋ ਕਿ ਦੁਨੀਆ ਦੀ ਸਭ ਤੋਂ ਵੱਡੀ ਸਾਡੀ ਸਿਆਸੀ ਤਨਜ਼ੀਮ ਹੈ, ਕੇਂਦਰੀ ਸੱਤਾ 'ਚ ਤੁਸੀਂ ਕਾਬਜ਼ ਹੋ, ਕਿਉਂਕਿ ਕੇਂਦਰ ਦੇ ਹਸਪਤਾਲ ਤੇ ਥਾਂ ਥਾਂ ਚੱਲਦੇ ਆ ਨਾ, ਪੀਜੀਆਈ ਵਗੈਰਾ ਕੌਣ ਨੇ, ਏਮਜ਼ ਵਗੈਰਾ ਕੌਣ ਨੇ, ਸਾਰੇ ਇਹਨਾਂ ਦੇ ਫੰਡਾਂ ਨਾਲ ਹੀ ਚੱਲਦੇ ਆ, ਚਾਹੇ ਸਟੇਟ 'ਚ ਸਰਕਾਰ ਕਿਸੇ ਦੀ ਵੀ ਚੱਲਦੀ ਹੋਵੇ।
ਹੂੰ। ਬਿਲਕੁਲ। ਹੂੰ। ਹੂੰ। ਜੀ ਜੀ। ਹੂੰ। ਚੱਲਦੇ।
ਏਮਜ਼ ਬਠਿੰਡਾ ਸ਼ਾਹ ਫੋਨ ਮਾਰਨ, ਏਮਜ਼ ਦੇ ਡਾਕਟਰਾਂ ਦੀ ਕੀ ਜ਼ਰੂਰਤ ਹੈ, ਉਹ ਤੁਹਾਨੂੰ ਦਾਖਲ ਨਾ ਕਰਨਗੇ।
ਹੂੰ। ਬਿਲਕੁਲ।
ਸ਼ਾਹ ਜੀ ਦਾ ਫੋਨ ਤੇ ਕਰਾ ਕੇ ਦੇਖੋ, ਸੁਖਮ ਸਾਹਿਬ ਨੂੰ ਘਰੋਂ ਲੈ ਜਾਣਗੇ ਕਿ ਬੈਠੋ, ਤਾਂ ਤੁਸੀਂ ਕਹੋਗੇ ਮੈਨੂੰ ਬਿਮਾਰੀ ਕੋਈ ਨਹੀਂ, ਉਹਨਾਂ ਕਹਿਣਾ ਕੋਈ ਗੱਲ ਨਹੀਂ, ਬਿਮਾਰੀ ਇੱਕ ਅੱਧੀ ਕੱਢ ਦਿਆਂਗੇ ਚੈੱਕ ਕਰਕੇ, ਕਿਹੜੀ ਗੱਲ ਆ, ਪਰ ਸ਼ਾਹ ਸਾਹਿਬ ਦਾ ਫੋਨ ਆ ਗਿਆ।
ਹੂੰ ਹੂੰ। ਬਿਲਕੁਲ। ਮੇਨ ਜਿਹੜਾ ਮੋਟਿਵ ਫੋਨ ਦਾ ਹਨਾ, ਜੋ ਬੈਲੈਂਸ ਉਹ ਤਾਂ ਫੋਨ ਦਾ ਹੈ।
ਸੋ ਗੱਲ ਇਹ ਆ ਕਿ ਇਹ ਹੈਰਾਨਗੀ ਦੀ ਗੱਲ ਹੈ। ਫਿਰ ਉਹਨੂੰ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਉੱਥੇ ਦੇ ਲੀਡਰ ਸੀ ਮੌਜੂਦਾ, ਉਹਨਾਂ ਨੇ ਖੜਿਆ ਉਹਨੂੰ ਇੱਕ ਵਧੀਆ ਨਿੱਜੀ ਹਸਪਤਾਲ 'ਚ ਹੁਣ ਐਡਮਿਟ ਕਰਵਾਇਆ।
ਹੂੰ।
ਦੁਆ ਕਰਦੇ ਐਸਾ ਬੰਦਾ ਠੀਕ ਵੀ ਹੋਣਾ ਚਾਹੀਦਾ, ਠੀਕ ਹੋਣਾ ਚਾਹੀਦਾ, ਪਰ ਸਮੇਂ ਦੇ ਕਹਿ ਲਓ ਰੰਗ ਤੋਂ ਨਾ ਡਰ ਕੇ ਰਹਿਣਾ ਚਾਹੀਦਾ।
ਜੀ ਜੀ। ਬਿਲਕੁਲ। ਹੂੰ। ਹੂੰ।
ਉਹ ਇੱਕ ਗਾਣਾ ਵੀ ਸੀਗਾ ਸ਼ਾਇਦ ਸਾਹਿਬ ਪੰਗੋਟੇ ਵਾਲੇ ਦਾ ਕਿ ਕਈ ਵਾਰ ਜੱਜਾਂ ਨੂੰ ਵੀ ਪੈਂਦੇ ਨੇ ਵਕੀਲ ਕਰਨੇ, ਹਨਾ।
ਨਹੀਂ, ਵਕੀਲ ਕਰਨੇ, ਬਿਲਕੁਲ ਹਾਲਾਤ ਹੁੰਦੇ।
ਇਹ ਹਾਲਾਤ ਇਸ ਤਰ੍ਹਾਂ ਦੇ ਬਣ ਜਾਂਦੇ ਆ ਸਭ।
ਖੈਰ ਮਿੰਟੂ ਜੀ, ਬਿਲਕੁਲ ਬਿਲਕੁਲ। ਅੰਮ੍ਰਿਤਪਾਲ ਸਿੰਘ ਜੀ ਵੀ ਕਹਿ ਰਹੇ ਨੇ ਕਿ ਸਮਾਂ ਬਹੁਤ ਬਲਵਾਨ ਹੁੰਦਾ ਹੈ। ਮੁਕੱਦਰ ਸਿੰਘ ਜੀ ਕਹਿ ਰਹੇ ਨੇ ਕਿ ਬਹੁਤ ਅਫਸੋਸ ਦੀ ਗੱਲ ਹੈ, ਸੱਚਮੁੱਚ ਅਫਸੋਸ ਦੀ ਗੱਲ ਹੈ। ਇੱਧਰ ਪੰਜਾਬ ਵੀ ਕਹਿੰਦੇ ਸ਼ਾਹ ਜੀ ਦੇ ਫੋਨ ਤੇ ਹੀ ਚੱਲਦਾ, ਜੱਟ ਔਨ ਫਾਇਰ ਜੀ ਕਹਿ ਰਹੇ ਨੇ। ਖੈਰ।
ਘੁੰਮਦੀ ਹੈ ਗੇਮ ਇੱਕ ਫੋਨ ਤੇ ਆ, ਉਹ ਗੇਮ ਹੀ ਘੁਮਾਉਂਦੇ ਆ ਜੀ, ਹੋਰ ਕੀ ਹੈ।
ਹੂੰ ਹੂੰ। ਜੀ ਜੀ ਜੀ।